ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕਾ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਆ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਧੁੰਦ ਲਗਭਗ ਸਾਰਾ ਦਿਨ ਹੀ ਰਹੀ ਹੈ। ਇੱਕ ਪਸ਼ੂ ਠੰਡ ਕਰਕੇ ਅੰਦਰ ਬਰਾਂਡੇ 'ਚ ਹੀ ਹੈ। ਹੋ ਸਕਦਾ ਤੁਹਾਨੂੰ ਵੀਡੀਓ ਕਾਲੀ ਜੀ ਦਿਸਦੀ ਹੋਵੇ, ਪਰ ਕੱਲਾ ਕੱਲਾ ਨਾਗ ਆਪਾਂ ਤੋੜ ਕੇ ਤੁਹਾਨੂੰ ਬਾਹਰ ਵਿਖਾ ਦੇਣਾ। ਬਾਹਰ ਵੀਡੀਓ ਸਾਫ਼ ਬਣੂਗੀ ਪੂਰੀ। ਛੇ ਪਸ਼ੂ ਆ, ਦੋ ਤਾਜ਼ੀਆਂ ਸੂਈਆਂ ਵਹਿੜਾਂ, ਚਾਰ ਸੂਣ ਨੂੰ ਤਿਆਰ ਹੈ। ਦੋ ਤਿੰਨ ਨਗ ਜਰਸੀਆਂ ਦੇ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ,
ਨਾਮ ਹਰਦੇਵ ਸਿੰਘ, ਪਿੰਡ ਚੜਿੱਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਫੋਨ ਨੰਬਰ ਦੱਸ ਦਈਏ।
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਜੀ।
ਛੇ ਪਸ਼ੂ, ਇੱਕ ਨੰਬਰ ਤੋਂ ਇੱਧਰੋਂ ਸ਼ੁਰੂ ਕਰ ਲਾ।
ਹਾਂ ਵੀਰੇ। ਹਾਂਜੀ, ਇਹ ਸੂਈ ਵੀ ਹੈ ਵੀਰੇ। ਦੁੱਧ ਇਹਦੇ ਥੱਲੇ ਦਸ ਤੋਂ ਬਾਹਰ ਆ, ਠੀਕ ਹੈ, ਬਾਰਾਂ ਹੋਊਗਾ।
ਹੂੰ
ਅਗਲਾ ਭਲਾ ਦਸ ਮੰਨ ਕੇ ਲੈ ਜੇ।
ਜੈ ਜੈ ਮੁੱਲ
ਜਾਇਜ਼ ਇਹ ਵੀਰੇ ਦੇਵਾਂਗੇ ਆਪਾਂ ਪੈਂਤੀ ਹਜ਼ਾਰ ਦੀ।
ਪੈਂਤੀ ਦੀ। ਕੱਢ ਬਾਹਰ ਨੂੰ ਵਿਖਾਈਏ ਫਿਰ। ਦੋਸਤੋ, ਦੁੱਧ ਬਾਈ ਕਹਿੰਦਾ ਬਾਰਾਂ ਕਿਲੋ ਹੋਊਗਾ, ਭਾਵੇਂ ਦਸ ਕਿਲੋ ਮੰਨ ਕੇ ਅਗਲਾ ਸੌਦਾ ਕਰ ਲੇ। ਜਿਹਦੇ ਪਸੰਦ ਆਊਗੀ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ।
ਵੀਰੇ ਭਲਾ ਯਾਰ ਪੰਜ ਟਾਈਮ ਪੰਜ ਦਿਨ ਆ ਜੀ, ਤੇਲ ਖਰਚਾ ਆਪਣਾ ਹੋਊਗਾ, ਜਿਹੜੀ ਗੱਲ ਕਹਿ ਤੀ ਵੀਡੀਓ 'ਚ।
ਠੀਕ ਹੈ, ਠੀਕ ਹੈ।
ਹਾਂ,
ਦੋਸਤੋ, ਬਾਈ ਕਹਿੰਦਾ ਭਾਵੇਂ ਪੰਜ ਦਿਨ ਲਗਾਤਾਰ ਅਗਲਾ ਆ ਜੇ, ਪੰਜਾਂ ਦਿਨਾਂ 'ਚ ਦਸ ਡੰਗ ਬਣ ਜਾਣੇ ਆ ਸੁਬਾਹ ਸ਼ਾਮ। ਜੇ ਆਪਾਂ ਚੋਣੇ ਆ, ਦਸ ਟਾਈਮ ਬੈਠ ਚੋਈ ਜਾਣੀ ਆ। ਜੇ ਦੁੱਧ ਘੱਟ ਨਿਕਲੇ, ਬਾਈ ਕਹਿੰਦਾ ਖਰਚਾ ਦੇ ਕੇ ਮੋੜੂ, ਇੰਨੀ ਮੇਰੀ ਗਾਰੰਟੀ ਆ। ਥਣ ਸੋਹਣੇ ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਕਾਲੇ ਰੰਗ ਦੀ, ਕ੍ਰੋਸ ਰੰਗ ਦੀ ਸੂਈ ਸਵਾਈ ਵੈੜ ਪੈਂਤੀ ਹਜ਼ਾਰ ਦੀ ਦੇ ਦੇਣੀ ਆ, ਜਮਾਂ ਜਾਇਜ਼ ਮੁੱਲ। ਬਾਰਾਂ ਕਿਲੋ ਦੁੱਧ ਹੋਊ, ਭਾਵੇਂ ਦਸ ਮੰਨ ਕੇ ਬਾਈ ਕਹਿੰਦਾ ਅਗਲਾ ਅੱਜ ਜਿੰਨਾ ਦੱਸਿਆ ਓਨਾ ਨਿਕਲੂਗਾ, ਕੋਈ ਫੂਟ ਛਾਂਗ ਹੈ ਨਹੀਂ। ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਬੱਚਾ ਮਗਰ ਡੱਬਾ ਉਹ ਬੈਠਾ ਬੱਚਾ ਮੂਹਰੇ ਇਹਦੇ। ਜਮਾਂ ਜਾਇਜ਼ ਮੁੱਲ ਪੈਂਤੀ ਹਜ਼ਾਰ ਦੀ ਦੇ ਦੇਣੀ। ਇਦੂ ਘੱਟ ਮੁੱਲ ਤਾਂ ਫਿਰ ਤੁਹਾਨੂੰ ਵੀ ਪਤਾ ਸੂਈ ਸਵਾਈ ਵੈੜ ਦਿੰਦਾ ਵੀ ਕੌਣ ਆ। ਦੋ ਨੰਬਰ ਆ।
ਦੋ ਨੰਬਰ ਵੀਰੇ ਆਵੇ ਖੜੀ।
ਠੀਕ ਹੈ,
ਹਾਂ, ਇਹ ਵੀ ਤਾਜੀ ਸੂਈ ਹੈ ਤੇ ਇਹਦੇ ਮਗਰ ਵੀ ਵੱਛਾ ਵਾ।
ਠੀਕ ਹੈ।
ਇਹ ਆਪਾਂ ਪੱਚੀ ਹਜ਼ਾਰ ਦੀ ਦੇਵਾਂਗੇ ਵੀਰੇ।
ਇਹਦੇ ਪੱਚੀ ਹਜ਼ਾਰ ਦੀ।
ਹਾਂ, ਐਂ ਨਹੀਂ ਅਗਲਾ ਕਹੇ ਵੀਹ ਲੈ ਲਾ, ਬਾਈ ਲੈ ਲਾ, ਪੱਚੀ ਦੀ ਦੇਣੀ ਹੈ।
ਠੀਕ ਹੈ।
ਹਾਂ,
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ ਵੀਰੇ ਅਗਲੇ ਨੇ ਤਾਂ ਕਿਹਾ ਵੀ ਤੇਰਾਂ ਚੌਦਾਂ ਚ ਆ, ਬਾਕੀ ਕਰਮ ਆ ਵੀਰੇ ਅਗਲੇ ਦੇ।
ਠੀਕ ਹੈ।
ਹਾਂ
ਤਾਜੀ ਸੂਈ ਹੈ, ਦੁੱਧ ਬਾਈ ਕਹਿੰਦਾ ਜੀ ਤੋਂ ਲਈ, ਉਹ ਕਹਿੰਦੇ ਤੇਰਾਂ ਚੌਦਾਂ ਚ ਹੋਇਆ। ਪੱਚੀ ਹਜ਼ਾਰ ਦੀ ਦੇ ਦੇਣੀ। ਇੱਕ ਨੰਬਰ ਪੈਂਤੀ ਹਜ਼ਾਰ ਦੀ, ਦੋ ਨੰਬਰ ਪੱਚੀ ਹਜ਼ਾਰ ਦੀ। ਜਰਸੀ ਬਰੀਡ ਹੈ, ਗੁਲਾਬੀ ਥਣ ਹੈ। ਹਾਂ, ਭਾ ਵੀ ਲੋਟ ਹੈ। ਇਧਰ ਸਰਪੰਚ ਸਾਹਿਬ ਆ ਗਏ। ਸਰਪੰਚ ਸਾਹਿਬ, ਕੀ ਹਾਲ?
ਹਾਂਜੀ ਹਾਂਜੀ, ਭਾ ਲੋਟ ਆ ਬਾਈ ਜੀ ਜਮਾਂ।
ਹਾਂ, ਭਾ ਜਮਾਂ ਲੋਟ ਆ, ਸਰਪੰਚ ਆ ਬਾਈ ਪਿੰਡ ਦਾ।
ਪੱਚੀ ਹਜ਼ਾਰ ਦੀ ਦੇ ਦੇਣੀ ਆ। ਭਾ ਬਾਈ ਕਹਿੰਦਾ ਜਮਾਂ ਲੋਟ ਆ। ਸਰਪੰਚ ਕਹਿੰਦਾ ਇਦੂ ਘੱਟ ਮੁੱਲ 'ਚ ਫਿਰ ਕਿਹਨੇ ਦੇਣੀ ਆ? ਪੱਚੀ ਹਜ਼ਾਰ ਦੀ ਦੇ ਦੇਣੀ ਆ। ਇਹ ਚੁਰਲੇ ਹੁਣੀ ਦਿੰਦੇ ਆ, ਹੋਰ ਨਹੀਂ ਕੋਈ ਦਿੰਦਾ। ਜਮਾਂ ਜਾਇਜ਼ ਮੁੱਲ। ਤਿੰਨ ਨੰਬਰ ਤੇ ਆ ਜਾ।
ਤਿੰਨ ਨੰਬਰ ਵੀਰੇ ਇਹ ਸੂੰਦੀ ਆ ਹੁਣੀ, ਘੰਟੇ ਨੂੰ ਸੂਪੇ, ਅੱਧੇ ਨੂੰ ਸੂਪੇ।
ਠੀਕ ਹੈ।
ਪੰਜਾਬ ਜਰਸੀ ਹੈ, ਗੱਭਣ ਆ, ਸੂਣ ਨੂੰ ਤਿਆਰ ਆ, ਬਹਿੰਦੀ ਉੱਠਦੀ ਜੀ ਆ, ਸਵਾ ਦਿਆਂਗੇ।
ਹੂੰ
ਆਪਾਂ ਨੂੰ ਫੋਨ ਕਰ ਲਿਆ, ਅਗਲੇ ਨੂੰ ਦੱਸਾਂਗੇ ਵੀ ਆਹ ਵੱਛੀ ਦਿੱਤੀ ਜਾਂ ਵੱਛਾ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ ਵੀਰੇ ਜੀਹ ਤੋਂ ਲਈ ਅਗਲਾ ਤਾਂ ਕਹਿ ਦਿੰਦਾ ਬਾਈ, ਆਪਾਂ ਨਹੀਂ ਕਹਿੰਦੇ। ਨਹੀਂ ਸਹੀ ਗੱਲ ਆ, ਆਪਾਂ ਦਸ ਕਿਲੋ ਮੰਨ ਕੇ ਲਈਏ ਡੰਗ ਦਾ ਦੇਊਗੀ।
ਠੀਕ ਹੈ,
ਬਾਕੀ ਬਈ ਸੇਵਾ ਸਿਰ ਤੇ, ਇਹ ਨਹੀਂ ਪਤਾ ਪੱਚੀ ਦੇਵੇ ਕਿ ਅਠਾਰਾਂ ਦੇਵੇ, ਹਨਾ।
ਜਾਇਜ਼ ਜਿਹਾ ਮੁੱਲ।
ਇਹ ਵੀਰੇ ਮੁੱਲ ਕਰਾਉਣ ਨੂੰ ਅਗਲਾ ਕੋਸ ਕਰਾ ਲੇ, ਬਾਹਠ ਹਜ਼ਾਰ ਦੀ ਦੇਵਾਂਗੇ।
ਤਿੰਨ ਨੰਬਰ ਬਾਈ ਕਹਿੰਦਾ ਬਾਹਠ ਹਜ਼ਾਰ ਦੀ ਦੇਵਾਂਗੇ। ਮੈਂ ਪੁੱਛਿਆ ਦੁੱਧ, ਉਹ ਤੁਸੀਂ ਸੌ ਨਹੀਂ ਲਿਆ। ਬਾਈ ਕਹਿੰਦਾ ਹਰੇਕ ਬਾਈ ਕਿਲੋ ਕਹਿਣ ਦਾ, ਦਸ ਕਿਲੋ ਡੰਗ ਦਾ ਤਾਂ ਬਾਈ ਕਹਿੰਦਾ ਚੋਣ ਦਾ ਹੱਕ ਬਣਦਾ, ਵੀਹ ਕਿਲੋ ਜਾਨੀ ਕਿ ਦੁੱਧ।
ਬਾਕੀ ਥਣ ਲੇਵਾ ਵੀ ਚੰਗਾ ਵੀਰੇ, ਕੱਦ ਵਾਲੀ ਆ, ਕੋਈ ਐ ਬੱਕਰੀ ਜੀ ਨਹੀਂ ਗੀ, ਗਾਈਆਂ ਜਿੱਡੀ ਆ।
ਹੂੰ ਦੋਸਤੋ ਐਚ ਐਫ ਵਹਿੜਾਂ ਜਿੱਡਾ ਕੱਦ ਹੈ, ਸੂਣ ਨੂੰ ਤਿਆਰ ਹੈ।
ਦੱਸਦਾ ਹੀ ਅੱਧੇ ਕੰਮ
ਬਾਈ ਕਹਿੰਦਾ ਉੱਠਦੀ ਬਹਿੰਦੀ ਜੀ ਹੈ, ਹੋ ਸਕਦਾ ਘੰਟੇ ਨੂੰ ਬੱਚਾ ਦੇ ਦੇ, ਦੋਵਾਂ ਨੂੰ ਦੇ ਦੇ। ਫੋਨ ਲਾ ਕੇ ਅਗਲਾ ਪੁੱਛ ਲੇ ਕਿ ਕੀ ਦਿੱਤਾ, ਵੱਛਾ ਕਿ ਵੱਛੀ।
ਠੰਡੀ ਸੀਲ ਫੁੱਲ ਆ ਵੀਰੇ, ਠੰਡੀ ਸੀਲ ਦੀ ਫੁੱਲ ਗਾਰੰਟੀ ਆ।
ਠੰਡੀ ਸੀਲ ਫੁੱਲ ਹੈ।
ਜੇਰ ਪਈ ਤੋਂ ਅਗਲੇ ਦੇ ਘਰੇ ਭੇਜਾਂਗੇ ਆਪਾਂ ਵੀਰ।
ਇੱਥੇ ਰੱਖ ਤੋਰੇ ਇਧਰ ਲੰਮੀ ਫਿਰ।
ਹਾਂ,
ਬਾਈ ਕਹਿੰਦਾ ਠੰਡੀ ਸੀਲ ਦੀ ਫੁੱਲ ਗਾਰੰਟੀ ਆ, ਸਵਾ ਕੇ ਦਿਉ। ਬਾਈ ਕਹਿੰਦਾ ਜਦੋਂ ਜੇਰ ਪੈ ਗਈ ਉਦੋਂ ਬਾਈ ਕਹਿੰਦਾ ਅਗਲੇ ਦੇ ਘਰੇ ਗੱਡੀ ਤੇ ਭੇਜੂਗਾ, ਉਦੋਂ ਪਹਿਲਾਂ ਨਹੀਂ ਭੇਜਦਾ। ਉਹਨੇ ਚਿਰ ਦੀ ਬਾਈ ਕਹਿੰਦਾ ਮੇਰੀ ਗਾਰੰਟੀ ਹੋਊ। ਸੋਹਣਾ ਵੱਡਾ ਹਵਾਨਾ, ਮੋਟੇ ਮੋਟੇ ਥਾਣ ਹੈ, ਬਦਾਮੀ ਰੰਗ ਦੀ ਵੈੜ, ਬਾਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਬਾਹਠ ਹਜ਼ਾਰ ਚੋਂ ਮੌਕੇ ਤੇ ਥੋੜਾ ਘਣਾ ਮਾਨ ਤਾਣ ਹੋ ਜਾਊਗਾ, ਕੋਈ ਚੱਕਰ ਨਹੀਂਗਾ।
ਹੋ ਜੂਗਾ।
ਪੱਚੀ ਵਾਲੇ ਚੋਂ ਵੀ ਛੋਟ ਛੱਪਾ ਹੋ ਜਾਊਗਾ, ਆ ਪੈਂਤੀ ਵਾਲੀ ਚੋਂ ਵੀ ਹੋ ਜਾਊਗਾ, ਉਹ ਸਾਰੀਆਂ 'ਚ ਹੀ ਹੋ ਜਾਊਗਾ, ਭਾਵੇਂ ਥੋੜੇ ਦੁੱਧ ਵਾਲੀ ਤੇ ਭਾਵੇਂ ਬਾਹਲੇ ਦੁੱਧ ਵਾਲੀ ਆ, ਭਾਵੇਂ ਘੱਟ ਮੁੱਲ ਵਾਲੀ ਤੇ ਭਾਵੇਂ ਜ਼ਿਆਦੇ ਮੁੱਲ ਵਾਲੀ ਆ।
ਸਾਰੀਆਂ ਜੇ ਹੋਊ। ਇਹ ਜਾਂ ਮੁੱਲ ਜ਼ਿਆਦੇ ਉਹ ਜ਼ਿਆਦੇ।
ਠੰਡੀ ਸੀਲ ਦਾ ਫੁੱਲ ਆ ਵੀਰੇ।
ਹਾਂ, ਬਾਈ ਕਹਿੰਦਾ ਜੇ ਜਾਂ ਮੁੱਲ ਜ਼ਿਆਦੇ ਉਹਦਾ ਮੁੱਲ ਮਾਣ ਤਾਣ ਵੱਧ ਹੋ ਜਾਊਗਾ, ਜਿਹਦਾ ਘੱਟ ਮੁੱਲ ਉਹਦਾ ਪੂਰਾ ਘੱਟ ਮਾਣ ਹੋ ਜਾਊਗਾ। ਚਾਰ ਨੰਬਰ ਤੇ ਆ।
ਚਾਰ ਨੰਬਰ ਵੀਰੇ ਇਹ ਵੀ ਸੂਣ ਵਾਲੀ ਆ, ਡੰਗ ਦਿਹਾੜੀ ਲੈਂਦੀ ਹੈ ਵੀ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ ਵੀਰੇ ਅਗਲਾ ਤਾਂ ਤੈਨੂੰ ਮੈਂ ਦੱਸਿਆ ਵੀਹ ਬਾਈ ਕਹਿ ਦਿੰਦਾ, ਆਪਾਂ ਨਹੀਂ ਕਹਿੰਦੇ। ਮੇਰੇ ਵੱਲੋਂ ਅਗਲਾ ਪੰਦਰਾਂ ਮੰਨ ਕੇ ਲੈ ਜੀ, ਠੀਕ ਆ।
ਜਾਇਜ਼ ਜਿਹਾ ਮੁੱਲ।
ਇਹ ਵੀ ਆਪਾਂ ਬਾਹਠ ਦੀ ਕੋਈ ਦੇਵਾਂਗੇ ਵੀਰੇ।
ਇਹ ਵੀ ਬਾਈ ਕਹਿੰਦਾ ਬਾਹਠ ਦੀ ਦੇਵਾਂਗੇ। ਚਾਰ ਪਸ਼ੂ ਤੁਹਾਨੂੰ ਵਿਖਾਤੇ ਆ, ਜਾਨਵਰ ਪਹਿਲੇ ਦੋਵੇਂ ਵੀ ਚੰਗੇ ਆ, ਪਰ ਤਿੰਨ ਨੰਬਰ ਤੇ ਚਾਰ ਨੰਬਰ ਤਾਂ ਪੂਰੀਆਂ ਚੰਗੀਆਂ ਵਹਿੜਾਂ। ਬਾਕੀ ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਿਓ ਜੇ, ਹਾਂ, ਆਪਦੀ ਨਿਗਾਹ ਨਾਲ ਪੂਰੀ ਤਸੱਲੀ ਕਰਕੇ ਲਿਆਓ।
ਨਿਗਾਹ ਮਾਰ ਕੇ।
ਕਈ ਭੈਣ ਭਰਾ ਹੁੰਦੇ ਕਹਿੰਦੇ ਬਾਈ ਯਾਰ ਸਾਨੂੰ ਬਾਹਲਾ ਪਤਾ ਨਹੀਂ, ਪਹਿਲੀ ਵਾਰੀ ਗਾਂ ਰੱਖਣੀ ਆ।
ਆਹ ਤਾਂ ਵੈੜ ਬਹੁਤ ਚੰਗੀ ਆ, ਬੜੀ ਚੰਗੀ ਵੈੜ ਆ।
ਹਾਂ, ਉਹ ਅਗਲਾ ਆਪਦੇ ਭੈਣ ਭਰਾ ਨੂੰ ਨਾਲ ਲੈ ਆਵੇ।
ਆਹ ਤਾਂ ਵੀਰੇ ਨਿੱਗਰ ਕੱਦ ਕਾਠ ਆ, ਪੂਰੀ ਫੁੱਲ ਆ।
ਹਾਂ, ਪੂਰੀ ਭਾਰੀ ਫੁੱਲ ਜਾਨ ਵਾਲੀ ਵੱਛੀ ਆ।
ਹਾਂਜੀ, ਮੁੱਲ ਕਰਨ ਨੂੰ ਤਾਂ ਐਵੇਂ ਹੋਰਾਂ ਨੂੰ ਪਝੱਤਰ ਕਹਿ ਦਿੰਦੇ, ਹੁਣ ਕਹਿ ਹੀ ਦੇਣਾ ਬਾਹਠ ਹਜ਼ਾਰ ਚੋਂ ਵੀ ਮਾਨ ਤਾਨ ਕਰਾਂਗੇ ਵੀਰੇ ਅਗਲੇ ਦਾ।
ਹਾਂ ਹਾਂ ਠੀਕ ਹੈ, ਬਾਹਠ ਹਜ਼ਾਰ ਚੋਂ ਵੀ ਬਾਈ ਕਹਿੰਦਾ ਮਾਣ ਤਾਣ ਕਰਾਂਗੇ।
ਹਾਂ,
ਰਾਜੀ ਫੁੱਲ ਹੈ, ਤੋਰਾ ਤੂਰਾ ਪੂਰਾ ਹੀ ਚੰਗਾ, ਹਵਾਨਾ ਸੋਹਣਾ ਵੱਡਾ, ਸੂਣ ਨੂੰ ਤਿਆਰ ਹੈ। ਹੋ ਸਕਦਾ ਰਾਤ ਨੂੰ ਸੂਪੇ, ਹੋ ਸਕਦਾ ਕੱਲ ਨੂੰ ਸੂਪੇ। ਕ੍ਰੋਸ ਅੰਗ ਹੈ, ਮੱਝਾਂ ਵਰਗਾ ਦੁੱਧ। ਉਹ ਬਾਹਠ ਦੀ, ਇਹ ਬਾਹਠ ਦੀ, ਆਹਾ ਜੋੜਾ ਬਾਹਠ ਬਾਹਠ ਹਜ਼ਾਰ ਦਾ ਦੇ ਦੇਣਾ।
ਜਿਹੜੀ ਮਰਜ਼ੀ ਲੈ ਲਓ। ਥਣ ਵੇਖ ਲਓ, ਸੋਹਣੇ ਥਣ, ਹੱਥ ਦੀ ਚਵਾਈ ਵਾਲੇ, ਹਵਾਨਾ ਵੀ ਸੋਹਣਾ ਲੰਮਾ ਹਵਾਨਾ, ਬੈਕ ਨੂੰ ਪੱਟਾਂ ਤੋਂ ਪਿੱਛੇ ਹਟਵਾਂ ਹਵਾਨਾ, ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ, ਛੋਟਾ ਕੰਨ, ਪੂਰੀਆਂ ਚੰਗੀਆਂ ਵਹਿੜਾਂ। ਤਿੰਨ ਨੰਬਰ ਤੇ ਚਾਰ ਨੰਬਰ, ਦੋ ਵਹਿੜਾਂ ਇੱਧਰ ਖੜੀਆਂ। ਆ ਡੱਬੀ
ਡੱਬੀ ਵੀਰੇ ਹੈਗੀ ਆ ਵੀਹ ਤਰੀਕ ਨੂੰ ਦਿਨ ਪੂਰੇ ਆ।
ਵੀਹ ਨੂੰ
ਹਾਂ ਜੀ, ਅੱਜ ਦਸ ਆ।
ਦਸਾਂ ਦਿਨਾਂ ਦੀ ਕੱਚੀ।
ਹਾਂ, ਆਪਾਂ ਭਾਅ ਵੀ ਕੱਚਾ ਹੀ ਕਰਨਾ ਇਹਦਾ।
ਕਿੰਨੇ ਦੀ?
ਇਹ ਛੱਤੀ ਦੀ ਦੇਵਾਂਗੇ ਵੀਰੇ।
ਠੀਕ ਹੈ।
ਹਾਂ, ਦੁੱਧ ਯਾਰ ਵੀਰੇ ਕੱਦ ਦੇ ਹਿਸਾਬ ਨਾਲ ਦੇਣਾ ਚਾਹੀਦਾ ਇਹਨੂੰ ਸਤਾਰਾਂ ਅਠਾਰਾਂ ਕਿਲੋ।
ਕਿੰਨਾ ਕੁ ਦੁੱਧ ਦੇ ਤੇਰੇ ਹਿਸਾਬ ਨਾਲ? ਦਸਾਂ ਦਿਨਾਂ ਦੀ ਕੱਚੀ ਹੈ, ਮੁੱਲ ਵੀ ਬਾਈ ਕਹਿੰਦਾ ਕੱਚੀਆਂ ਵਾਲਾ ਛੱਤੀ ਹਜ਼ਾਰ ਦੀ ਦੇਵਾਂਗੇ। ਆ ਪੱਚੀ ਹਜ਼ਾਰ ਦੀ, ਉਹ ਪੈਂਤੀ ਹਜ਼ਾਰ ਦੀ, ਆ ਛੱਤੀ ਹਜ਼ਾਰ ਦੀ, ਅੰਦਰਲਾ ਜੋੜਾ ਬਾਹਠ ਬਾਹਠ ਹਜ਼ਾਰ ਦਾ। ਜਿਹੜੀ ਮਰਜ਼ੀ ਲੈ ਲਓ, ਮੁੱਲ ਤੁਹਾਨੂੰ ਸਾਰੀਆਂ ਦੇ ਦੱਸੀ ਜਾਂਦੇ ਆ। ਇੱਕ ਆਹ ਜਰਸੀ ਹੋਰ ਰਹਿ ਗਈ, ਤੁਹਾਨੂੰ ਬਾਅਦ ਚ ਵਿਖਾ ਦਿੰਦੇ ਆ।
ਤੇ ਵਿਖਾ ਦਿੰਦੇ ਆ।
ਹਾਂ, ਇਹ ਐਂਡ ਤੇ ਵਿਖਾ ਦਿੰਦੇ ਆ। ਸੋਲਾਂ ਸਤਾਰਾਂ ਕਿਲੋ ਬਾਈ ਦਸ ਦਾ ਦੁੱਧ ਪਿਆਜੂ ਇਹ ਡੱਬੀ ਵੈੜ। ਬਾਕੀ ਲੇਵਾ ਲੂਵਾ ਲਾਊ ਬਹੁਤ, ਕੱਚੀ ਜ਼ਰੂਰ ਹੈਗੀ, ਉਹ ਤੁਹਾਨੂੰ ਸਾਹਮਣੇ ਹੀ ਆ। ਛੱਤੀ ਹਜ਼ਾਰ ਦੀ ਦੇ ਦੇਣੀ ਆ। ਲੈ ਚੱਲ ਮੱਖਣਾ ਇਹਨੂੰ ਅੰਦਰ।
ਆਹ ਕਾਲੀ ਦਾ ਕੀ ਰੇਟ ਕੀਤਾ ਜੀ?
ਪੈਂਤੀ ਹਜ਼ਾਰ।
ਦੁੱਧ ਵੀ ਹੈਗਾ ਦਸ ਕਿਲੋ ਤੋਂ ਬਾਹਰ।
ਇਹ ਵੀ ਠੀਕ ਆ, ਜਾਇਜ਼ ਆ।
ਹਾਂ, ਆ ਲਾਸਟ
ਲਾਸਟ ਵੀਰੇ ਇਹ ਨਗੀਨਾ ਆਪਾਂ ਦੇਵਾਂਗੇ ਛੱਤੀ ਹਜ਼ਾਰ ਦਾ।
ਛੱਤੀ ਹਜ਼ਾਰ ਦਾ।
ਹਾਂ, ਇਹਦੇ ਪਰਸੋਂ ਦਿਨ ਪੂਰੇ ਆ।
ਕੱਢ ਇਹਨੂੰ ਵੀ ਬਾਹਰ ਨੂੰ। ਇਹ ਛੱਤੀ ਹਜ਼ਾਰ ਦੀ, ਆ ਵੀ ਛੱਤੀ ਦੀ, ਆ ਵੀ ਛੱਤੀ ਦੀ,
ਆਹ ਪੱਚੀ ਦੀ।
ਹਾਂ ਉਹ ਪੱਚੀ ਦੀ, ਨਾਲ ਇਹਨੂੰ ਫ੍ਰੀ ਦੇ ਦਗੇ।
ਹਾਂ, ਇਹ ਨਾਲ ਪੱਠੇ ਪਾਉਣ ਨੂੰ, ਮਾਲਸ਼ਾ ਮੂਲਸ਼ਾ ਕਰਨ ਨੂੰ ਬੁੜਿਆਂ ਨਾ।
ਹਾਂ ਸਹੀ ਆ। ਹਾਂ, ਨਾਲ ਬੰਦਾ ਵੀ ਬਾਈ ਕਹਿੰਦਾ ਦੇ ਦਿਆਂਗੇ ਫ੍ਰੀ ਨਾਲ ਪੱਠੇ ਡੱਠੇ ਪਾਉਣ ਨੂੰ। ਉਹ ਤਾਂ ਚਲੋ ਹਾਸੇ ਖੇਡੇ ਦੀਆਂ ਗੱਲਾਂ, ਬੰਦਾ ਨਰਮ ਆ, ਚਲੋ ਹਾਸਾ ਖੇਡਾ ਕਰ ਲਈਦਾ। ਐਂ ਤਾਂ ਚਲੋ ਤੁਹਾਨੂੰ ਵੀ ਪਤਾ ਬੰਦਾ ਕਿਹਨੇ ਦੇਣਾ ਹੁੰਦਾ, ਫਿਰ ਇਹਨਾਂ ਦੀਆਂ ਮੱਝਾਂ ਗਾਵਾਂ ਨੂੰ ਪੱਠੇ ਕੌਣ ਪਾਊਗਾ ਵਿਚਾਰੇ ਦਿਆਂ ਨੂੰ। ਉਹ ਤਾਂ ਚਲੋ ਹਾਸੇ ਖੇਡੇ ਦੀਆਂ ਗੱਲਾਂ, ਨਰਮ ਹੱਸ ਲਈਦਾ। ਜੇ ਕੋਈ ਉਹ ਜਿਹਾ ਬੰਦਾ ਅਕਰਾ ਹੋਵੇ, ਉਹਨੂੰ ਤੁਹਾਨੂੰ ਵੀ ਪਤਾ ਕੌਣ ਕਹਿੰਦਾ ਮੂਹਰੋਂ ਕੁਛ, ਕਿਉਂਕਿ ਅਗਲੇ ਨੇ ਮੂਹਰੋਂ ਚਾਰ ਸੁਣਾਉਣੀਆਂ ਹੁੰਦੀਆਂ, ਪਰ ਇਹ ਨਰਮ ਹੈ, ਇਹਨੂੰ ਕਹਿ ਲਈਦਾ। ਦੁੱਧ ਕਿੰਨਾ ਦੁੱਧ ਕਿੰਨਾ ਕੁ ਪਿਆ ਜੂ ਇਹ?
ਦੁੱਧ ਯਾਰ ਵੀਰੇ ਤੇਰਾਂ ਚੌਦਾਂ ਕਿਲੋ ਦੇ ਦੇ ਬਹੁਤ ਆ।
ਹਾਂ ਹਾਂ, ਵਜਨ ਬਹੁਤ ਆ, ਭਾਅ ਵੀ ਨਿੱਕਾ ਜਿਹਾ, ਛੱਤੀ ਹਜ਼ਾਰ ਦੀ ਦੇ ਦੇਣੀ ਆ।
ਭਾਅ ਵੀ ਉਹ ਜਿਹਾ ਹੈ ਵੀ ਨਿੱਗਰ ਆ, ਹਨਾ। ਹਾਂ।
ਥਣ ਵੇਖ ਲਓ, ਗੁਲਾਬੀ ਥਣ ਹੈ, ਛੱਤੀ ਹਜ਼ਾਰ ਦੀ ਦੇ ਦੇਣੀ ਆ। ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ, ਸੀਲ ਸਾਊ ਸਾਰੇ ਨਗ ਫੁੱਲ। ਅੱਜ ਦੀ ਵੀਡੀਓ ਦੇ ਵਿੱਚ ਇਹ ਪਸ਼ੂ ਹੈਗੇ ਆ ਛੇ, ਸਾਰੇ ਨਗਾਂ ਦੀ ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਪੰਜ ਨੰਬਰ, ਛੇ ਨੰਬਰ ਛੱਤੀ ਛੱਤੀ ਹਜ਼ਾਰ ਦੀਆਂ ਆ, ਦੋ ਨੰਬਰ ਪੱਚੀ ਹਜ਼ਾਰ ਦੀ, ਇੱਕ ਨੰਬਰ ਪੈਂਤੀ ਹਜ਼ਾਰ ਦੀ ਆ, ਜੋੜਾ ਬਾਹਠ ਬਾਹਠ ਹਜ਼ਾਰ ਦਾ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।